ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਗੁਰੂਕੁਲ ਰੋਡ ਤੇ ਐਮਐਲਏ ਸਾਹਿਬ ਦੀ ਕੋਠੀ ਦੇ ਕੋਲ ਇੱਕ ਕਾਰ ਦੀ ਕੀਤੀ ਗਈ ਤੋੜ ਭੰਨ। ਮਾਨਯੋਗ ਐਸਪੀ ਸਿਟੀ ਨਰਿੰਦਰ ਸਿੰਘ ਜੀ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਕਾਰ ਜੋ ਕਿ ਚੰਡੀਗੜ੍ਹ ਰੋਡ ਦੇ ਉੱਤੇ ਆ ਰਹੀ ਸੀ ਤੇ ਮੋਟਰਸਾਈਕਲ ਨਾਲ ਟਕਰਾਣ ਕਰਕੇ ਆਪਸ ਦੇ ਵਿੱਚ ਕਹਾ ਸੁਣੀ ਹੋਈ। ਇਸ ਕਹਾ ਸੁਣੀ ਦੇ ਦੌਰਾਨ ਦੋਨੋਂ ਧਿਰਾਂ ਦੇ ਵਿੱਚ ਲੜਾਈ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਇੱਕ ਧਿਰ ਨੇ ਦੂਜੇ ਧਿਰ ਦੇ ਉੱਤੇ ਜ਼ਬਰਦਸਤ ਹਮਲਾ ਕੀਤਾ ਗਿਆ ਤੇ ਕਾਰ ਦੀ ਕੀਤੀ ਗਈ ਤੋੜ ਭੰਨ ਅਤੇ ਕਾਰ ਸਵਾਰ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਬੀਤੀ ਰਾਤ ਕਾਰ ਸਵਾਰ ਦੇ ਉੱਤੇ ਕੀਤਾ ਗਿਆ ਹਮਲਾ ਤੇ ਕਾਰ ਦੀ ਕੀਤੀ ਗਈ ਤੋੜ ਭੰਨ, ਉਹਨਾਂ ਨੇ ਆਪਣੀ ਜਾਨ ਭੱਜ ਕੇ ਬਚਾਈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਐਸਪੀ ਸਿਟੀ ਅਤੇ ਲੋਕਾਂ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਇੱਥੇ ਜਿਹੜਾ ਵਾਕਾ ਹੋਇਆ, ਕੀ ਗੱਲਬਾਤ ਹੋਈ?
ਮੇਰਾ ਨਾਮ ਸੰਦੀਪ ਹੈ ਜੀ ਤੇ ਅਸੀਂ ਰੋਜ਼ ਉਸਦੀ ਤਰ੍ਹਾਂ ਮਤਲਬ ਇਧਰ ਸੈਰ ਕਰਨ ਜਾ ਰਹੇ ਸੀਗੇ ਤੇ ਦੇਖਿਆ ਉਰੇ ਗੱਡੀ ਦਾ ਮਤਲਬ ਕੰਡੀਸ਼ਨ ਦੇਖ ਕੇ ਲੱਗਦਾ ਵੀ ਮਤਲਬ ਕੋਈ ਗੈਂਗਵਾਰ ਹੋਈ ਹੈ।
ਅੱਛਾ ਜੀ।
ਫਿਰ ਜਦੋਂ ਦੇਖ ਕੇ ਸਭ ਤੋਂ ਵੱਡੀ ਗੱਲ ਅਸੀਂ ਕਿ ਇਹ ਚੀਜ਼ ਸੋਚਦੇ ਹਾਂ ਗੈਂਗਵਾਰ ਹੋਈ ਹੈ ਤਾਂ ਮਤਲਬ ਗੁੰਡਿਆਂ ਦੀਆਂ ਵੀ ਇੱਥੋਂ ਤੱਕ ਪਾਵਰ ਵੱਧ ਚੁੱਕੀ ਹੈ। ਗਿੱਲ ਸਾਹਿਬ ਦੀ ਕੋਠੀ ਸਹੀ ਇੱਥੋਂ ਜਿੱਥੋਂ ਐਕਸੀਡੈਂਟ ਹੋਇਆ, ਇੱਥੋਂ ਸਿਰਫ 50 ਮੀਟਰ ਦੀ ਦੂਰੀ ਦੇ ਉੱਪਰ ਹੋਣੀ ਹੈ। ਗਿੱਲ ਸਾਹਿਬ ਮਤਲਬ ਆਪਣੇ ਐਮਐਲਏ ਬਠਿੰਡੇ ਦੇ ਮੋਤਵਾਰ, ਮਤਲਬ ਮਾਲਕ ਕਹਿ ਸਕਦੇ ਹਾਂ ਆਪਾਂ ਜਿਨ੍ਹਾਂ ਨੂੰ।
ਸਰ, ਦੇਖਿਆ ਜਾਵੇ ਤਾਂ ਇੱਥੇ ਮੋਬਾਈਲ ਪਿਕਟ ਵੀ ਲਗਾਈ ਗਈ ਹੈ ਤੇ ਪਿਛਲੇ ਪਾਸੇ ਇਹਨਾਂ ਦੀ ਚੌਂਕੀ ਵੀ ਹੈਗੀ ਆ ਆਪਣਾ।
ਹਾਂ, ਨਹਿਰ ਦੇ ਉੱਪਰ ਵੀ ਚੌਂਕੀ ਬਣਾਈ ਹੈ ਜੀ ਇੱਥੇ, ਪਤਾ ਨਹੀਂ ਉਹ ਐਕਟਿਵ ਹੈ ਜਾਂ ਨਹੀਂ ਹੈ। ਚੌਂਕ ਕਿੰਨੀ ਕੁ ਦੂਰ ਹੈ ਉਰੇ? ਮਤਲਬ ਇਹ ਰੋਡ ਇੰਨੀ ਚੱਲਦੀ ਰਹਿੰਦੀ ਹੈ, ਇਹਨਾਂ ਨੂੰ ਆਪਾਂ ਹੀ ਆਪ ਹੈਰਾਨ ਹੈ। ਇੱਥੋਂ ਮਤਲਬ ਬੜੀ ਪੋਸ਼ ਉਹ ਬਣਾਈ ਗਈ ਹੈ, ਕਲੋਨੀ ਬਣਾਈ ਗਈ ਹੈ, ਰਜੀਵ ਕਲੋਨੀ।
ਜੀ, ਤੇ ਉਸ ਦੇ ਬਾਵਜੂਦ ਵੀ ਐਡਾ ਵੱਡਾ ਹਾਦਸਾ ਹੋ ਗਿਆ।
ਉਸ ਦੇ ਬਾਵਜੂਦ ਵੀ ਹੋ ਗਿਆ। ਅਸੀਂ ਆਪ ਖੁਦ ਹੈਰਾਨ ਹੈ ਵੀ ਮਤਲਬ ਲਾਅ ਐਂਡ ਉਹ ਤਾਂ ਖਤਮ ਹੀ ਹੋ ਚੁੱਕਿਆ ਨਾ ਜੀ ਸਿਸਟਮ ਇਹ ਤਾਂ ਵੀ ਆਹ ਚੀਜ਼ ਦੇਖੀ ਜਾਓ ਆਪਾਂ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੇ ਘਟਨਾ ਇਹ ਹੋਈ ਹੈ, ਕੀ ਕਾਰਨ?
ਮੇਰਾ ਨਾਮ ਨਰੇਸ਼ ਕੁਮਾਰ ਜੀ। ਗੁਰੂਕੁਲ ਰੋਡ ਤੇ ਜੀ ਘਟਨਾ ਹੋਈ ਹੈ। ਰਾਤ ਕਰੀਬਨ 10 ਵਜੇ ਵੀ ਸੀ ਕਾਰ ਦੇ ਉੱਤੇ ਹਮਲਾ ਕੀਤਾ ਜੀ। ਕਾਰ ਦੇ ਵਿੱਚ ਮੁੰਡੇ ਬੈਠੇ ਸੀ ਪੰਜ ਸੱਤ ਜਣੇ, ਉਹਨਾਂ ਦੇ ਅਟੈਕ ਕੀਤਾ, ਇੱਟਾਂ ਬਰਸਾਈਆਂ, ਲਾਠੀ ਗੰਡਾਸੇ ਚਲਾਏ ਜੀ ਉਹਨਾਂ ਦੇ ਉੱਪਰ। ਜਦੋਂ ਉਹਨਾਂ ਦੇ ਇੱਟਾਂ ਵੱਜੀਆਂ, ਕਾਰ ਛੱਡ ਕੇ ਜੀ ਉਹ ਭੱਜ ਗਏ ਆਪਦੀ ਜਾਨ ਬਚਾਉਣ ਵਾਸਤੇ। ਫਿਰ ਉਹ ਮੁੰਡਾ ਜਿਹੜਾ ਹਮਲਾਵਰ ਸੀ, ਉਹਨਾਂ ਨੇ ਕਾਰ ਦੇ ਉੱਪਰ ਬਹੁਤ ਤਗੜਾ ਅਟੈਕ ਕੀਤਾ ਜੀ।
ਅੱਛਾ ਜੀ।
ਕਾਰ ਦੇ ਉੱਤੇ ਗੰਡਾਸੇ ਗੁੰਡੂਸੇ ਚਲਾਏ ਉਹਨਾਂ ਨੇ, ਵਾਹਵਾ ਅੱਧਾ ਘੰਟਾ ਤੱਕ ਕਾਰ ਦੇ ਉੱਪਰ ਅਟੈਕ ਕਰਦੇ ਰਹੇ ਜੀ ਉਹ।
ਤੇ ਕਾਰ ਦੇ ਵਿੱਚ ਕਿੰਨੇ ਜਣੇ ਸੀਗੇ?
ਕਾਰ ਦੇ ਵਿੱਚ ਪੰਜ ਛੇ ਮੁੰਡੇ ਸੀ ਜੀ। ਉਹ ਪੰਜ ਛੇ ਮੁੰਡੇ, ਦੋ ਤਿੰਨ ਜਣੇ ਦੇ ਇੱਟਾਂ ਵੱਜੀਆਂ। ਜਦੋਂ ਸਾਰੇ ਕਾਰ ਵਾਲੇ ਮੁੰਡੇ ਸੀ, ਸਾਰੇ ਕਾਰ ਛੱਡ ਕੇ ਭੱਜ ਗਏ।
ਅੱਛਾ ਜੀ।
ਉਹ ਖੇਤਾਂ 'ਚ ਭੱਜ ਗਏ ਜੀ। ਫਿਰ ਉਹ ਜਿਹੜਾ ਹਮਲਾਵਰ ਸੀ ਜਿਹੜੇ, ਉਹ ਕਾਰ ਦੇ ਉੱਪਰ ਅਟੈਕ ਕੀਤਾ ਜੀ ਬਹੁਤ ਤਗੜਾ ਉਹਨਾਂ ਨੇ, ਗੰਡਾਸੇ ਚਲਾਏ ਕਾਰ ਦੇ ਉੱਪਰ। ਸਾਰਾ ਮਹੱਲਾ ਇਕੱਠਾ ਹੋ ਗਿਆ ਦੇਖਣ ਵਾਸਤੇ ਵੀ ਇਹ ਕੀ ਕਾਰਵਾਈ ਹੋ। ਕੋਈ ਮਹੱਲੇ ਵਾਲਾ ਨਹੀਂ ਬੋਲਿਆ, ਨਾ ਕੋਈ ਅੱਧੇ ਘੰਟੇ 40 ਮਿੰਟ ਤੱਕ ਕੋਈ ਪੁਲਿਸ ਆਈ।
ਬਹੁਤ ਜ਼ਿਆਦਾ ਜੀ ਗੁੰਡਾਗਰਦੀ ਹੋ ਰਹੀ ਹੈ ਉਰੇ ਇਸ ਰੋਡ ਤੇ, ਤੇ ਕੋਈ ਕਾਰਨ ਜੀ ਕੋਈ ਸੁਣਵਾਈ ਨਹੀਂ ਹੈ ਉਰੇ, ਤੇ ਬਹੁਤ ਬੁਰਾ ਹਾਲ ਹੈ ਜੀ।
ਇੱਥੇ ਆਪਣੇ ਵਿਧਾਇਕ ਦਾ, ਯਾਨੀ ਕਿ ਆਪਣੇ MLA ਸਾਹਿਬ ਦੀ ਕੋਠੀ ਵੀ ਇੱਥੇ ਨੇੜੇ ਹੀ ਹੈ?
ਵਿਧਾਇਕ MLA Jagroop Singh Gill ਹੈ ਜੀ, ਉਹ ਸਾਹਮਣੇ ਹੀ ਹੈ, ਇਹ ਤੋਂ 500 ਫੁੱਟ ਦੂਰ ਹੈ ਬਸ।
ਅੱਛਾ ਜੀ।
ਨੇੜੇ ਹੀ ਹੈ ਜੀ, ਉਹਦੇ ਰੋਡ ਦੇ ਉੱਪਰ ਇਹ ਕਾਰਜਕ੍ਰਮ ਹੋਇਆ ਜੀ ਸਾਰਾ।
ਤੇ ਗਿੱਲ ਸਾਹਿਬ ਤੇ ਇੱਥੇ ਆ ਕੇ ਗਏ ਆ ਹੁਣ ਤੱਕ ਕਿ?
ਗਿੱਲ ਸਾਹਿਬ ਤਾਂ ਉਸ ਟਾਈਮ ਤਾਂ ਕੋਈ ਨਹੀਂ ਆਇਆ ਜੀ, ਹੁਣ ਤੱਕ ਵੀ ਸਾਡੀ ਨਿਗਾਹ 'ਚ ਤਾਂ ਗਿੱਲ ਸਾਹਿਬ ਆਏ ਨਹੀਂ।
ਅੱਛਾ ਜੀ।
ਸਾਡੇ ਗੈਰ ਹਾਜ਼ਰੀ 'ਚ ਕੋਈ ਆਇਆ ਹੋਵੇ ਤਾਂ ਕਹਿ ਨਹੀਂ ਸਕਦੇ ਅਸੀਂ।
ਸਰ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਾਹਿਬ ਇਹੀ ਮੰਗ ਕਰਦੇ ਹਾਂ ਜੀ, ਇਹ ਗੁੰਡਾਗਰਦੀ ਜਿਹੜੀ ਹੋ ਰਹੀ ਹੈ ਰੋਕੀ ਜਾਵੇ, ਕੁਝ ਹਦਾਇਤ ਦਿੱਤੀ ਜਾਵੇ ਪੁਲਿਸ ਨੂੰ ਵੀ ਇਹ ਗੁੰਡਾਗਰਦੀ ਖਤਮ ਹੋਵੇ।
ਰੋਕੀ ਜਾਵੇ, ਰੋਕੀ ਜਾਵੇ।
40 ਮਿੰਟ ਬਾਅਦ ਪੁਲਿਸ ਆਈ ਹੈ ਜੀ ਰਾਤ, 40 ਮਿੰਟ ਬਾਅਦ ਪੁਲਿਸ ਆਈ, ਉਸ ਤੋਂ ਪਹਿਲਾਂ ਅਸੀਂ ਸਾਰੇ ਕੁਝ ਕਰਕੇ ਚਲੇ ਗਏ, ਗੁੰਡਾਗਰਦੀ ਕਰਨ ਵਾਲੇ ਗੁੰਡਾਗਰਦੀ ਕਰਕੇ। ਹਾਂਜੀ।
ਰਾਤ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਕ ਜਿਹੜੀ ਗੱਡੀ ਹੈਗੀ ਆ, ਉਹਦੇ ਵਿੱਚ ਪੰਜ ਜਿਹੜੇ ਲੜਕੇ ਸੀਗੇ ਸਵਾਰ ਹੋ ਕੇ ਆ ਰਹੇ ਸੀਗੇ। ਤਾਂ ਜਦੋਂ ਉਹ ਗੁਰੂਕੁਲ ਰੋਡ ਦੇ ਉੱਪਰ ਇੱਕ ਕੱਟ ਦੇ ਉੱਪਰ ਆਏ ਤਾਂ ਚੰਡੀਗੜ੍ਹ ਰੋਡ ਜਿਹੜਾ ਹੈਗਾ ਉਹਦੇ ਤੋਂ ਕੁਝ ਮੋਟਰਸਾਈਕਲ ਦੇ ਉੱਤੇ ਕੁਝ ਵਿਅਕਤੀ ਜਾ ਰਹੇ ਸੀਗੇ। ਜਦੋਂ ਉਹ ਉੱਥੋਂ ਮੁੜਨ ਲੱਗੇ ਤੇ ਕੱਟ ਦੇ ਵਿੱਚ ਇੱਕ ਮੋਟਰਸਾਈਕਲ ਦੇ ਨਾਲ ਗੱਡੀ ਜਿਹੜੀ ਉਹਦੀ ਟਕਰਾ ਗਈ। ਉਸ ਤੋਂ ਬਾਅਦ ਉਹਨਾਂ ਦੀ ਆਪਸ ਦੇ ਵਿੱਚ ਬਹਿਸ ਹੋਈ। ਬਹਿਸ ਹੋਣ ਤੋਂ ਬਾਅਦ ਜਿਹੜੇ ਉਹ ਬੰਦੇ ਸੀਗੇ ਮੋਟਰਸਾਈਕਲ ਵਾਲੇ, ਉਹਨਾਂ ਨੇ ਜਿਹੜੇ ਉਹ ਰਾਮੇ ਵਾਲੇ, ਰਾਮੇ ਦੇ ਬੇਸਿਕਲੀ ਲੜਕੇ ਸੀਗੇ ਰਹਿਣ ਵਾਲੇ, ਜਿਹੜੇ ਗੱਡੀ ਕਾਰ ਸਵਾਰ ਸੀਗੇ, ਉਹਨਾਂ ਦੀ ਉਹਨਾਂ ਨੇ ਕੁੱਟਮਾਰ ਕੀਤੀ ਤੇ ਉਹਨਾਂ ਦੀ ਗੱਡੀ ਦੀ ਭੰਨਤੋੜ ਵੀ ਕੀਤੀ, ਜਿਹਦੇ ਵਿੱਚ ਬੇਸਿਕਲੀ ਜਿਹੜੇ ਦੋ ਲੜਕੇ ਹੈਗੇ ਨੇ, ਸੂਰਜ ਤੇ ਇੱਕ ਨਾਲ ਉਹਦਾ ਦੋਸਤ ਹੈ, ਜੋ ਰਾਮੇ ਦੇ ਰਹਿਣ ਵਾਲੇ ਨੇ, ਉਹ ਸਿਵਲ ਹਸਪੀਟਲ ਦਾਖਲ ਹੋਏ ਨੇ ਤੇ ਉਹਨਾਂ ਦੀ ਜਿਹੜੀ ਗੱਡੀ ਦੀ ਭੰਨਤੋੜ ਉਹ ਕੀਤੀ ਹੈ। ਉਹ ਅਸੀਂ ਇਹਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ, ਜਿਹੜੇ ਬੰਦਿਆਂ ਨੇ ਇਹਨਾਂ ਦੇ ਸੱਟਾਂ ਮਾਰੀਆਂ ਨੇ ਤੇ ਇਹਨਾਂ ਦੀ ਗੱਡੀ ਦੀ ਭੰਨਤੋੜ ਕੀਤੀ ਹੈ। ਤੇ ਨਾਲ ਹੀ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸੋ ਅਸੀਂ ਡੈਫੀਨਿਟਲੀ ਐਗਜ਼ੈਂਪਲਰੀ ਜਿਹੜੀ ਹੈਗੀ ਇਹਦੇ 'ਚ ਕਾਰਵਾਈ ਕਰਕੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।
ਸਰ, ਕਿੰਨੇ ਬੰਦੇ ਸੀਗੇ ਜਿਨ੍ਹਾਂ ਨੇ ਭੰਨਤੋੜ ਕੀਤੀ ਹੈ?
ਇਹ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ 10-12 ਬੰਦੇ ਸੀ ਉਹਨਾਂ ਦੇ ਦੱਸਣ ਮੁਤਾਬਕ। ਫਰਦਰ ਜਿਹੜੀ ਹੈਗੀ ਹੈ, ਜੇ ਤਫਤੀਸ਼ ਦੇ ਵਿੱਚ ਹੋਰ ਵੀ ਬੰਦੇ ਸਾਹਮਣੇ ਆਉਣਗੇ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਸਰ, ਹਥਿਆਰ ਵੀ ਸੀ ਉਹਨਾਂ ਕੋਲ?
ਉਹਨਾਂ ਦੇ ਦੱਸਣ ਮੁਤਾਬਕ ਉਹ ਡੰਡੇ ਵੀ ਸੀਗੇ ਤੇ ਹੋਰ ਵੀ ਜਿਹੜੇ ਵੈਪਨ ਸੀਗੇ ਉਹਨਾਂ ਕੋਲ।